ਕਈਆਂ ਨੂੰ ਮਿਲਿਆ ਪਿਆਰ ਇੱਥੇ, ਕਈਆਂ ਨੂੰ ਮਿਲਿਆ ਪਿਆਰ ਇੱਥੇ, ਕਈ ਛੱਡਿਆ ਤਖਤ ਹਜ਼ਾਰਾ। ਜਿਸ ਦੀ ਹਾਂ ਮੈਂ ਗੱਲ ਕਰਦਾ, ਪੰਜਾਬ ਦੇਸ਼ ਪਿਆਰਾ, ਪੰਜਾਬ ਦੇਸ਼ ਪਿਆਰਾ। ਕੈਂਠੇ ਨਾਲ ਇੱਥੇ ਗੱਭਰੂ ਫੱਬਣ, ਫੁਲਕਾਰੀ ਲੈਣ ਮੁਟਿਆਰਾਂ। ਹੱਥੀਂ ਕੜੇ ਪੈਰੀਂ ਝਾਂਜਰ, ਘੁੰਮਣ ਵਿੱਚ ਬਾਜ਼ਾਰਾਂ। ਅੰਮ੍ਰਿਤ ਨਾਲ ਫਿਰ ਬਾਟੀ ਭਰ ਜਦ ਕੱਢਣ ਦੁੱਧ ਦੀਆਂ ਧਾਰਾਂ। ਹੱਥੀਂ ਸਭ ਨੇ ਕਿਰਤ ਕਰਦੇ, ਨਾ ਕਰਦੇ ਲੁੱਟਾਂ ਮਾਰਾਂ। ਜਿਸ ਦੀ ਹਾਂ ਮੈਂ ਗੱਲ ਕਰਦਾ, ਪੰਜਾਬ ਦੇਸ਼ ਪਿਆਰਾ, ਪੰਜਾਬ ਦੇਸ਼ ਪਿਆਰਾ। ਪੰਜ ਦਰਿਆ ਵਹਿੰਦੀ ਜਿੱਥੇ, ਹੁਣ ਛੇਵੀਂ ਦਰਿਆ ਵਹਿੰਦੀ ਏ। ਨਸ਼ਿਆਂ ਦੀ ਏ ਜੀ ਹੜ੍ਹ ਆਈ, ਹਰ ਇੱਕ ਨੂੰ ਝੁਕਾ ਲੈਂਦੀ ਏ। ਸਿਆਸਤਾਂ ਨੇ ਕੀ ਖੇਡ ਖੇਡਿਆ, ਵੱਟਾਂ ਉਹ ਵਟਾ ਗਈ। ਕਿਰਤ ਕਰੋ ਦੇ ਉਪਦੇਸ਼ ਨੂੰ ਸੋਚਾਂ ਵਿੱਚੋਂ ਮਿਟਾ ਗਈ। ਨਸ਼ਿਆਂ ਦੇ ਸਭ ਆਦੀ ਹੋ, ਨਾ ਗੁਰੂ ਘਰ ਪੈਰ ਰੱਖਦੇ ਨੇ। ਸ਼ਹੀਦਾਂ ਦਾ ਉਹ ਕਰਨ ਮਖੌਲ, ਕਲਾਕਾਰਾਂ ਦਾ ਨਾਂ ਸਭ ਜਪਦੇ ਨੇ। ਪੰਜਾਬੀਆਂ ਵਿੱਚ ਨਾ ਪੰਜਾਬ ਰਿਹਾ, ਨਾ ਸਕੂਲਾਂ ਵਿੱਚ ਪੰਜਾਬੀ। ਨਾ ਪਹਿਲੇ ਵਾਲੇ ਯੋਧੇ ਰਹੇ, ਨਾ ਮੁਟਿਆਰ ਉਹ ਲੜਾਕੀ। ਮੁੜ ਪੰਜਾਬ ਵਸਾਉਣਾ ਚਾਹਾ, ਹਰ ਕੋਸ਼ਿਸ਼ 'ਚ ਗਿਆ ਮੈਂ ਹਾਰਾ। ਜਿਸ ਦੀ ਹਾਂ ਮੈਂ ਗੱਲ ਕਰਦਾ, ਕਿਤੇ ਖੋ ਗਿਆ ਪੰਜਾਬ ਦੇਸ਼ ਪਿਆਰਾ, ਪੰਜਾਬ ਦੇਸ਼ ਪਿਆਰਾ। ਧੰਨਵਾਦ।